ਐਮ ਐਮ ਚ ਕਰਦੀ ਫਿਟਿੰਗ ਇਹਦੀ,
ਮੈਂ ਕਿਹਾ ਯਾਰ ਕਮਾਲ ਕੀ ਬਾਤ ਹੈ ਪੰਦਰ ਦਾ।
ਜਿਹੜੀ ਇਹਦੀ
ਪੱਥਰ ਤੇ ਕਿੰਨਾ ਬੈਠਾ
ਸੈਟਿੰਗ ਹੈ ਨਾ ਪੂਰੀ ਐਮ ਐਮ ਚ ਐਮ।
ਅੱਛਾ, ਹਾਏ ਹਾਏ ਹਾਏ, ਕਹਿੰਦੀ ਛੱਡ ਲੈਣਾ ਇੱਧਰ ਨਾ ਸੱਟ ਮਾਰੀ ਜੰਮੀ ਵੀ।
ਵੀ ਤੁਹਾਨੂੰ ਦੋ- ਦੋਸਤੋ ਦਿਖਾਉਂਦੇ ਆ ਪੌੜੀਆਂ, ਜੋ ਇਹ ਸਾਢੇ ਪੰਜ ਇੰਚ,
ਮੈਂ ਤਾਂ ਵਧੀਆ।
ਸਾਢੇ ਪੰਜ ਇੰਚ। ਹਾਂ,
ਤੀਜੀ ਵਾਰੀ ਚੱਲਿਆ, ਤੀਜੀ ਵਾਰੀ।
ਹੂੰ, ਪਹਿਲਾਂ ਵੀ ਗਏ ਤਾਂ
ਮੈਂ
ਝੂਟਾ ਜਿਹਾ ਤਾਂ ਮਾਰਦਾ ਹੋਣਾ ਜਾ ਜਾ।
ਸਾਰਾ ਕੁਝ ਕਰਦਾ ਹੈ ਨਾ, ਨਜ਼ਾਰੇ ਜਹਾਜ਼ ਚੱਲਦੇ ਆ।
ਆ ਜਾ ਨਿਕਲਿਆ।
ਅੱਛਾ ਜੀ, ਜਿਵੇਂ ਆਪਾਂ ਉਹ ਤੇ ਨਹੀਂ ਚੜਦੇ ਉਹ ਚੰਡੋਲ ਜੀ ਤੇ ਐ ਹੋਣਾ ਹੈ ਵੀ ਤੁਹਾਡੀ ਬਾਂਹ ਆ ਗਿਆ ਥੱਲੇ ਚੜ ਗਿਆ ਤਾਂ।
ਡੋਲ ਤੇ ਆਇਆ ਹੁੰਦਾ,
ਹਾਂ,
ਥੱਲੇ ਨਹੀਂ ਆਉਂਦਾ, ਉੱਥੇ ਹੀ ਰਹਿ ਜਾਂਦਾ ਤਾਂ।
ਅੱਛਾ ਜੀ,
ਥੱਲੇ ਤਾਂ ਜਦੋਂ ਲੈਂਡਿੰਗ ਹੁੰਦੀ ਹੈ ਉਦੋਂ ਹੀ ਆਉਂਦਾ ਹੈ।
ਘੁੱਗੀਆਂ ਕਟਾਣਾ।
ਚਾਲੀ ਹਜ਼ਾਰ ਫੁੱਟ ਤੇ ਜਾਂਦਾ ਹੈ।
ਲੈ ਵੀ ਦੋਸਤੋ, ਇਹ ਦੋਸਤ ਜਾ ਰਿਹਾ ਆਪਣਾ ਮਿਸਤਰੀ ਯੂਕੇ ਕਨਿੰਗਡਮ ਹੈਨਾ, ਕਿੱਥੇ
ਹੂੰ ਕੁਛ ਹੋਰ ਹੀ ਰਹਿ ਗਿਆ ਤਾਂ ਤੇਰੇ ਤੋਂ ਨਾਮ ਨੂੰ ਲੈਂਦਾ
ਕਨਿੰਗਡਮ ਕਨਿੰਗਡਮ
ਕਿੰਗ ਨੇ
ਕਿੰਗਡਮ ਹੈ। ਸਮਝੋ, ਹੈਲੋ, ਸਮਝਾ ਗਈ ਕੀ ਸਮਝਾਇਆ ਉਹਨੇ? ਸਮਝਾ ਗਈ ਕਿ ਨਾ? ਬੜੀ ਨਹੀਂ ਪੁੱਤ ਚੋ।
ਉਹ ਦਿਮਾਗ 'ਚ ਹੱਕੇ ਤਾਂ ਸਾਡੇ ਸਾਰੀਆਂ ਪਾ ਕੇ ਉੱਥੇ ਲਟਾ ਕੇ ਨਾਲ ਨਾਲ ਗੱਲਾਂ ਗੱਲਾਂ ਵੱਢਿਆ ਕਰਾਂਗੇ, ਮੈਂ ਲਾ ਲਿਆ ਕਰਾਂਗੇ ਨਾਲ।
ਹੁਣ ਤਾਂ ਸਾਰਾ ਕੰਮ ਫੋਨ ਤੇ ਕਰਾ ਦੂੰਗਾ, ਸਾਰਾ ਕੰਮ, ਟੈਨਸ਼ਨ ਕਿਉਂ ਨਾ ਲੈਣਾ, ਤੇਰੇ ਤੋਂ ਹੀ ਕਰਾ ਦੂੰਗਾ। ਹੋਰ ਦੱਸ।
ਐ ਤਾਂ ਮਾਨ ਹੈ ਸਾਨੂੰ,
ਹੈਂ,
ਐ ਤਾਂ ਮਾਨ ਹੈ।
ਤੇਰੇ ਤੋਂ ਹੀ ਕਰਾ ਦੂੰਗਾ, ਮਹਾ ਮਾਨ ਤਾਂ ਹੈਗਾ।
ਲਓ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਪੋਰਚ ਦੇ ਵਿੱਚ ਪੱਥਰ ਲਾ ਕੇ ਤੇ ਮੇਨ ਗੇਟ ਦੇ ਮੂਹਰੇ ਜੋ ਜੈਡ ਬਲੈਕ ਪੱਥਰ ਲਾ ਰਿਹਾ ਤੇ ਉਹਦੇ ਵਿੱਚ ਇੱਕ ਲਪਾਟੋ ਦਾ ਪੀਸ ਵੀ ਲਾਇਆ ਗਿਆ, ਜੋ ਥੱਪੀ ਵੱਢ ਵੱਢ ਕੇ ਉਹਦੀਆਂ ਥੋੜੀਆਂ ਥੋੜੀਆਂ ਉਹ ਦਿਖਾਵਾਂਗੇ ਤੁਹਾਨੂੰ, ਅੱਜ ਦਿਖਾਉਂਦੇ ਆ।
ਆਪ ਹੀ ਪਾ
ਤੇ ਉਹਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ।
ਪੱਟ ਕੇ ਲੈ ਗਏ ਮੀਟਰ ਉਸਕੋ दो सौ गज वाली का ਜਿਹੜਾ ਮੇਰੇ ਨਾਂ ਦਾ ਮੀਟਰ ਉਹਨਾਂ ਬਿੱਲ ਭਰ ਕੇ ਕਲੀਅਰ ਕਰਕੇ ਉਸਕੇ ਨਾਮ ਹੋ ਗਿਆ ਚੇਂਜ ਆ ਗਿਆ ਮੀਟਰ ਉਸਦਾ ਦਮ ਲਗਾ ਗਿਆ ਨੰਬਰ उसके नाम
ਫੇਰ ਬਿੱਲ ਭਰਤਾ ਦਾ
ਲਪਾ ਲਪਾਟੋ ਦੀ ਲੱਗੂਗੀ ਥੱਪੀ ਉਰੇ
ਹੋ ਗਿਆ।
ਹੋਰ ਛੇ ਇੰਚ ਦੀ
ਕੈਂਚਰੀ ਛੇ ਇੰਚ ਦੀ ਹੈ, ਜਿੱਥੇ ਤੇਰਾ ਪੈਰ ਹੈ ਇੱਥੇ
ਇੱਥੇ ਦੂਜਾ ਇਹਦੇ ਨਾਲ ਦਾ
ਜਿਹੜੀ ਇਹਦੇ ਨਾਲ ਦੀ granite Z black.
Z black M M ਚ ਕਰਦੀ ਫਿਟਿੰਗ ਇਹਦੀ,
ਮੈਂ ਕਿਹਾ ਯਾਰ ਕਮਾਲ ਕੀ ਬਾਤ ਹੈ ਪੰਦਰ ਦਾ।
ਜਿਹੜੀ ਇਹਦੀ
ਪੱਥਰ ਤੇ ਕਿੰਨਾ ਬੈਠਾ
ਸੈਟਿੰਗ ਹੈ ਨਾ ਪੂਰੀ ਐਮ ਐਮ ਚ ਐਮ ਐਮ ਚ ਫਿੱਟ ਕਰ ਦੇ। ਚੰਗਾ ਮੰਗੇ,
ਇੱਕ ਹੋਰ ਚੁੱਕਿਆ ਦਾ ਧਿਆਨ ਰੱਖੀ।
ਕੀ ਦੇਖਦਾ ਕੁਛ?
ਹੋਰ।
ਉੱਠ ਦੇ ਦੂੰ ਬਈ, ਉਹ ਪਰਲਾ ਪਾਸਾ ਦੋ ਐਮ ਐਮ
ਹੌਲੀ ਕੰਧ ਹਲਦੀ ਹੈ।
ਬਸ ਪੱਧਰ ਹੋ ਗਿਆ, ਵਿਚਾਲੇ ਆ ਜਾ।
ਬੜਾ ਡੀਪ ਪਰਾਂ ਜਾ,
ਲੈ
ਉੱਚਾ ਪਰਲਾ ਪਾਸਾ ਮਾਮੂਲੀ ਜਾ। ਢਾਲ ਰਹਿਣ ਦੇ ਇੰਨੀ ਕਾ ਰਹਿਣ ਦੇ ਅੰਦਰ ਪਾਣੀ ਨਿਕਲੇਗਾ।
ਲੈਵਲ ਦੇ ਮੈਨੂੰ ਨਾਲ ਦਾ ਹੈਗੀ ਹੈ।
ਲੈਵਲ ਚੱਕ ਲੈਵਲ
ਲੈ ਪੰਜ ਦੀ ਡੇਢ ਸੌ ਤੋਂ ਦੋ ਸੌ ਤੋਂ ਢਾਲ ਪਈ। ਟਾਇਰ ਜਿੰਨਾ ਨਹੀਂ ਬਣਾਇਆ ਹੋਰ ਦੱਬ ਦੂੰ। ਇੱਧਰੋਂ ਕਰ ਹੁਣ।
ਹੈ ਇੱਧਰੋਂ ਇੱਧਰੋਂ। ਹਾਏ ਹਾਏ ਹਾਏ, ਕਹਿੰਦੀ ਛੱਡ ਛੜਿਆ ਇੱਧਰ ਨਾ ਸੱਟ ਮਾਰੀ ਜਮੀ ਵੀ।
ਇੱਧਰ ਪਹਿਲਾਂ ਕਈ ਪੈ ਗਏ ਤੇ
ਓਕੇ ਰਿਪੋਰਟ ਹੈ
ਕਿਆ
ਇਹ ਆ ਉਰਲਾ ਪਾਸਾ ਉੱਚਾ ਹੈ, ਉੱਚਾ ਹੈ।
ਜਮੀ ਦਾਣੇ ਤੇ ਕੰਮ ਨਹੀਂ ਹੈਗਾ ਯਾਰ। ਇਹ ਦੇਖ ਤੂੰ ਸਹੀ ਹੈ ਜਮਾ
ਹੁਣ ਦੇਖ
ਲੈਵਲ ਧਰ ਲੈ।
ਜਮਾ ਸਹੀ ਹੈ। ਲੈਵਲ ਕੀ ਹੈ ਤਾਂ ਕੰਪਨੀ ਮੇਡ ਝਾੜ ਦੱਸਣ ਲੱਗ ਰਹੀ ਹੈ। ਇੱਥੋਂ ਹੀ ਹੈ ਯਾਰ।
ਚੱਕ
ਬਸ ਬਸ ਰੱਬ ਦਾ ਨਾਮ ਹੈ। ਹੁਣ ਆਪਾਂ ਲੇਰੂ ਪਾ ਕੇ ਪੱਟੀ ਪੱਕੀ ਕਰੀਏ ਉਹਦੇ ਵਾਲੀ ਹਨਾ।
ਲਿਆ ਪੱਟੀ ਫੜ ਜਾ ਹੁਣ ਇੱਕ ਮਿੰਟ, ਇਹਦੇ ਉੱਤੇ ਪੈਰ ਨਾ ਧਰੀ, ਜਿਹੜਾ ਪੱਕਾ ਹੋ ਗਿਆ ਬਈ ਆਪਦਾ ਹੁਣ ਬੰਦ ਕਰ ਦੇ।
ਇਹਨੂੰ ਪਿਛਾ ਖਿੱਚ ਲੂੰ, ਇਹਨੂੰ ਪਿਛਾ ਖਿੱਚਾਂ।
ਫੜ ਜਾ, ਉਹ ਲੈ ਕੇ ਇਸੇ ਦੀ ਕੱਲੇ 'ਚ ਕੱਟਰ ਮਾਰ ਦੇ। ਲਿਆ ਕਟਰ ਨਹੀਂ ਮਾਰਦਾ ਫੜਾਈ ਜਰਾ ਇੱਧਰੋਂ ਕਰੀ
ਗੱਡ ਕਿੱਥੇ ਹੈ?
ਮਿੱਟੀ ਦੇ ਅੰਦਰ ਕੱਟ ਲਿਆ, ਨਾਲ ਗੱਤਾ ਨਹੀਂ, ਥੱਲੇ ਗੱਤਾ ਧਰਨਾ ਪਏਗਾ।
ਉਹ ਵੀ ਬਾਹਰ ਹੈ।
ਵੀ ਸਾਨੂੰ ਦੋ ਦੋਸਤੋ ਦਿਖਾਉਂਦੇ ਆ ਪੌੜੀਆਂ, ਜੋ ਇਹ ਸਾਢੇ ਪੰਜ ਇੰਚ
ਮੈਂ ਤਾਂ ਪਾ ਦਿਆ
ਸਾਢੇ ਪੰਜ ਇੰਚ
ਉੱਧਰ ਰੱਖ, ਮੈਂ ਇੱਧਰੋਂ ਕੱਢੂੰਗਾ।
ਦੀ ਪੌੜੀ ਤਿਆਰ ਕਰੀ ਹੈ। ਇਹ ਵੀ ਸਟੈਪ ਪੰਜ ਸਾਢੇ ਪੰਜ ਇੰਚ, ਇਹ ਵੀ ਸਟੈਪ ਸਾਢੇ ਪੰਜ ਇੰਚ, ਸਾਰੇ ਸਟੈਪ ਸਾਢੇ ਪੰਜ ਪੰਜ ਇੰਚ ਦੇ ਤਿਆਰ ਕਰੇ ਨੇ।
ਮੇਰੇ ਤੋਂ ਬੰਦ
ਨੂੰ ਕਹਿਣ ਤੋਂ ਅੱਧਾ ਦੋ ਸੂਤ ਵੱਧ ਵੱਧ
ਤੇ ਅੱਗੇ ਮੇਨ
ਮੈਂ ਤੁਹਾਨੂੰ ਕਿਹਾ ਹੁੰਦਾ
ਗੇਟ ਦੇ ਸਟੈਪ ਨੂੰ ਤਿਆਰ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਲਪਾਟੋ ਦੀ ਪੱਟੀ
ਆਪਣਾ ਜਹਾਜ਼ ਤੇ ਖੜਾ ਕਰ ਅਗੇ ਚਲਾ ਮੈਨੂੰ ਵੀ ਮਿਲਾਈ ਜਾਂਦਾ
ਹਨਾ ਬਾਹਰ
ਲਾਈ ਜਾ ਰਹੀ ਹੈ ਤਾਂ ਕਿ ਪੈਰ ਨਾ ਤਿਲਕੇ।
ਲਿਆ ਨਾ ਨੇਰੂ ਦੇ ਪੱਥਰ ਪਿਆ
ਲਪਾਟੋ ਦੀ ਪੱਟੀ ਥੋੜੀ ਜੀ ਬਲੈਕ ਦੇ ਵਿੱਚ
ਮੇਰਾ ਪਾ ਲਈ
ਉਹ ਜੋ ਇੱਧਰ ਤੇ ਨਹੀਂ ਪਾਈ ਲੋਟ
ਰੁੱਖੀ ਜਿਹੀ ਹੁੰਦੀ ਹੈ, ਜਿਸ ਦੇ ਉੱਪਰ
ਮੇਰਾ ਪਾ ਲਿਆ ਤੇ
ਤੁਸੀਂ ਦੇਖ ਰਹੇ ਹੋ
ਕਿੱਥੇ
ਰੁੱਖੀ ਜਿਹੀ ਹੁੰਦੀ ਹੈ ਇਹ।
ਪੈਰ ਫੜਦਾ ਫੜਦਾ
ਇਸ ਮਾਰ ਕੇ ਹੂੰ
ਚਲਿਏ ਚੱਲ ਬਣ ਪਾ ਥਾ
ਚਲੋ
ਹੁਣ ਤੇ ਮੋਬਾਈਲ ਯਾਰ ਆਪਣਾ ਨਾ ਦੇ
ਚੱਲ।
ਮਜ਼ਾਕ ਮੜਾ ਜਾ, ਸੀਰੀਅਸ ਨਹੀਂ ਹੋ ਜਾ, ਸੀਰੀਅਸ ਨਹੀਂ।
ਯਾਰ, ਲੈ ਸਾਰਾ ਦਿਨ ਥੋੜੇ ਜਿਹਾ ਮਜ਼ਾਕ ਵਾਲੀ ਗੱਲ ਨਾ ਕਰੋ ਯਾਰ, ਇਹ ਚ ਵਜਨ ਆਇਆ।
ਹੋਰ
ਹੁਣ ਤੇ ਤੂੰ ਮਾਰ ਲੱਤ।
ਇਹ ਤਾਂ ਵੱਜੀ ਇੱਥੇ ਜਾਈਏ ਜਬਰ ਗੱਲਾਂ ਕੁੱਟ ਦੇ, ਕੁੱਟ ਦੇ ਬਸ। ਜਮਾ ਸਹੀ ਹੈ।
ਸਹੀ ਹੈ,
ਹਾਂ, ਮੈਂ ਚੁੱਪ ਗਿਆ ਜਮੀ।
ਛੱਡ ਦੇ, ਛੱਡ ਦੇ, ਹੁਣ ਪਤਾ ਨਹੀਂ।
ਕੁੱਟ ਦੇ, ਕੁੱਟ
ਹਾਂ, ਛੱਡ ਦੇ ਭਾਈ, ਉੱਚਾ ਬਹੁਤ ਪਿਆ।
ਕੁੱਟ ਦੇ, ਉੱਪਰ ਚੜਾ ਦੇ ਤੈਨੂੰ ਮੈਂ ਪਤਾ ਨਹੀਂ।
ਚੱਕੀਆਂ। ਹਾਂ,
ਲੈ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋ ਕਿ ਬਲੈਕ ਦੇ ਨਾਲ ਆ ਲਪਾਤਰੋ, ਵੈਸੇ ਲਪਾਟੋ ਕਹਿ ਦਿੰਦੇ ਨੇ, ਲਪਾਟੋ ਦੀ ਥੱਪੀ
ਉਧਰ ਪੱਥਰ ਹੀ ਕਹਦੇ ਆ।
ਲਾਈ ਹੈ। ਖੁਰਦਲਾ ਪੱਥਰ ਕਹਿ ਦਿੰਦੇ ਨੇ ਜਿਹਨੂੰ ਪੰਜਾਬੀ 'ਚ, ਇਹ ਖੁਰਦਲਾ ਹੈ, ਥੋੜਾ ਜਿਹਾ ਖੁਰਦਲਾ ਇਹ ਆ ਤੁਸੀਂ ਦੇਖ ਰਹੇ ਹੋ। ਤੇ ਜੋ ਰੇਸ਼ੇ ਨੇ ਇਹਦੇ, ਤੇ ਇਹ ਸਾਫ਼ ਹੈ,
ਉਧਰ ਗੈਪ ਕਿੰਨਾ ਦਾ ਪਰੇ ਸਾਈਡ ਤੇ ਉਧਰ ਗੈਪ ਹੈਗਾ
ਨਾ ਨਹੀਂ,
ਹੈ ਨਹੀਂਗਾ। ਹਾਂ,
ਸਾਫ਼ ਦੇ ਨਾਲ ਖੁਰਦਲਾਪਨ
ਇਧਰੋਂ ਰਗੜ ਦੇ ਫਿਰ, ਉਧਰੋਂ
ਹੈ
ਤਾਂ ਕਿ ਪੈਰ ਨਾ ਤਿਲਕੇ।
ਉਧਰੋਂ ਰਗੜੇ, ਇਧਰੋਂ
ਉਧਰੋਂ ਕਿਵੇਂ ਸਹੀ ਹੈ?
ਇਹ ਲਪਾਟੋ ਦੀ ਥੱਪੀ
ਨਾ ਗੈਪ ਆ ਥੋੜਾ ਜਿਹਾ।
ਆਵਾਜ਼ ਮਾਰ
ਹੂੰ
ਤੇ ਇਹ ਬਲੂ
ਫਿਰ ਉਧਰ ਹੀ ਕਰ
ਗੇੜੇ ਗੇੜੇ ਜਿਹੇ ਸਾਰੇ
ਬਲੈਕ ਪੱਥਰ ਦੀ।
ਮੁੰਡਾ ਰਗੜ ਦੇ।
ਹਾਂ।
ਸਮਝੋ? ਹੈਲੋ, ਸਮਝਾ ਗਈ? ਕੀ ਸਮਝਾਇਆ ਉਹਨੇ? ਸਮਝਾ ਗਈ ਕਿ ਨਾ? ਬੜੀ ਨਹੀਂ ਪੁੱਤ ਚ
ਉਹ ਦਿਮਾਗ 'ਚ ਫੱਟੇ ਤਾਂ ਸਾਡੇ ਸਾਰੀਆਂ ਪਾ ਕੇ ਉੱਥੇ ਲਟਾਂਗੇ, ਨਾਲ ਨਾਲ ਕੱਲਾ ਕੱਲਾ ਵੱਢਿਆ ਕਰਾਂਗੇ, ਮੈਂ ਲਾ ਲਿਆ ਕਰਾਂਗੇ ਨਾਲ।
ਹੁਣ ਤਾਂ ਸਾਰਾ ਕੰਮ ਫੋਨ ਤੇ ਕਰਾ ਦੂੰਗਾ, ਸਾਰਾ ਕੰਮ, ਟੈਨਸ਼ਨ ਕਿਉਂ ਨਾ ਲੈਣਾ, ਤੇਰੇ ਤੋਂ ਹੀ ਕਰਾ ਦੂੰਗਾ। ਹੋਰ ਦੱਸ
ਐ ਤਾਂ ਮਾਨ ਹੈ ਸਾਨੂੰ,
ਹੈਂ,
ਐ ਤਾਂ ਮਾਨ ਹੈ
ਤੇਰੇ ਤੋਂ ਹੀ ਕਰਾ ਦੂੰਗਾ। ਮਹਾ ਮਾਨ ਤਾਂ ਹੈਗਾ।
ਨਾ, ਇਸੇ ਤੋਂ ਕਰਾ ਦੀ।
ਤੂੰ ਮੰਨਿਆ ਨਾ ਤੇਰਾ ਹੈ?
ਹੈਗੀ ਤੇ ਉੱਥੇ ਲੈ ਹੈਗੀ ਉਰੇ।
ਹਾਂ, ਕਿੱਥੇ ਫਿਰ ਕੋਈ ਕਿਸੇ ਰੇ?
ਪਾਣੀ ਦੇ ਹੁਣ
ਉਹ ਸਾਹਮਣੇ ਪਿਆ ਡੱਬਾ ਬਈ, ਪਾਣੀ ਪਿਆ ਮੈਂ ਲਪਾਟੋ ਨੂੰ
ਲਿਆ ਫਿਰ ਦੇ ਤੂੰ ਕੱਪੜਾ ਦੇ ਦੂੰਗਾ ਪਿਆ।
ਤੇ ਗਿਆ ਓਏ।
ਚੜ ਗਿਆ ਖਾਣਾ, ਜੰਪ ਖਾਣਾ ਹਟ ਗਿਆ।
ਉਹ ਪਹਿਲਾਂ ਪੈਰ ਟਿਕ ਜਾ, ਕੰਨ ਮੁੰਡਾ ਮੁੰਡਾ।
ਲੈ
ਉਹ ਮੈਂ ਇਹਨੂੰ ਪਹਿਲਾਂ ਹੀ ਕਹਿੰਦੀ, ਮੈਂ ਜੰਪ ਲੈਂਦਾ ਯਾਰ,
ਫਿਰ ਉਹਦਾ ਕਰਤਾ ਦੀ ਠੀਕ ਆ।
ਲੈ ਕਰਤਾ ਦੀ।
ਪੱਟ ਕੇ ਲਾ ਦਿਆਂ, ਕਿਉਂ ਕਰਦਾ
ਨਹੀਂ, ਥੱਲੇ ਵੜਿਆ ਹੋਇਆ ਉਹਦੇ।
ਨਹੀਂ ਨਹੀਂ, ਹਟ ਜੂਗਾ ਬਸ, ਥੱਲੇ ਚਿਪਕ ਜੂਗਾ ਇਹਨੇ। ਨਹੀਂ, ਉਹ
ਇਹ ਕਰਦਾ ਲਿਆ ਬਈ।
ਇਹ ਲਪਾਤੋ
ਉਹ ਜਾ ਰਿਹਾ ਜਾ ਪਾਣੀ
ਜੰਪ ਪੂਰਾ ਲੈਂਦਾ ਉਹ।
ਨਾ ਹੁਣ ਇੰਨਾ ਲੈਂਦਾ, ਮੈਂ ਹਟਾਤਾ ਇਹ ਜਿਹੜਾ ਲੈਂਦਾ।
ਨਹੀਂ ਲੈਂਦਾ ਹੁਣ ਨਹੀਂ, ਹੁਣ ਤੋਂ ਲਾ ਲੈਣ ਕਰਕੇ
ਹੁਣ ਐ ਵੀ ਥੋੜੀ ਜਿਹੀ ਰੜਕ ਜਿਹੜੀ ਉਹ ਰ- ਰੜਕੀ ਜਾਊ ਭੈਣ ਦੇ ਅੱਖਾਂ 'ਚ।
ਲਛਮਣ ਝੂਲਾ ਨਾ ਬਣ ਜੇ ਕਿਤੇ ਬਾਅਦ ਚ।
ਲੈ ਖਾਣ ਲਿਆ ਇਹ।
England ਬੈਠਾ ਫੋਨ ਮਾਰੂ, ਮੈਨੂੰ ਦੱਸ ਦੇ।
ਇਹਨੂੰ ਕਿੱਥੇ ਬਾਹਾਂਗੇ ਸੀ?
ਲੈ ਦੱਸ ਗੋਲੀ।
ਆ ਕੇ ਮੈਂ ਨਾ ਦਸੰਬਰ ਤੋਂ ਪਹਿਲਾਂ ਪਹਿਲਾਂ ਤੇਰੇ ਕੋਲੇ ਆ ਜਾਊਂਗਾ, ਟੈਨਸ਼ਨ ਕਿਉਂ ਲੈਂਦੇ?
ਅਲਫੀਆਂ ਨਾਲ ਪੱਥਰ ਜੋੜਦਾ, ਅਲਫੀਆਂ ਨਾਲ। ਲੈ ਵੀ ਦੋਸਤੋ, ਇਹ ਦੋਸਤ ਜਾ ਰਿਹਾ ਆਪਣਾ ਮਿਸਤਰੀ ਯੂਕੇ ਕਨਿੰਗਡਮ ਹਨਾ, ਕਿੱਥੇ?
ਹੂੰ
England.
ਕੁਛ ਹੋਰ ਹੀ ਰਹਿ ਗਿਆ ਤਾਂ ਇਹਦਾ ਨਾਮ ਨੂੰ ਲੈਂਦਾ ਬੰਦਾ
ਕਨਿੰਗਡਮ, ਕਨਿੰਗਡਮ,
ਕਿੰਗ ਨੇ।
ਕਿੰਗਡਮ ਹੈ। ਚੜਨਾ ਫਲਾਈਟ ਆ, ਜਹਾਜ਼ ਚ ਡਰ ਨਹੀਂ ਲੱਗਦਾ ਚੜਨ ਲੱਗੇ? ਹਾਂ,
ਤੀਜੀ ਵਾਰੀ ਚੱਲਿਆ, ਤੀਜੀ ਵਾਰੀ।
ਹੂੰ, ਪਹਿਲਾਂ ਵੀ ਗਏ ਆਪਾਂ।
ਝੂਟਾ ਜਿਹਾ ਤਾਂ ਮਾਰਦਾ ਹੋਣਾ ਜਹਾਜ਼ ਆ।
ਸਾਰਾ ਕੁਝ ਕਰਦਾ ਹੈ ਨਾ, ਨਜ਼ਾਰੇ ਆ ਚੱਲਦੇ ਆ।
ਆ ਜਾ।
ਅੱਛਾ ਜੀ, ਜਿਵੇਂ ਆਪਾਂ ਉਹ ਤੇ ਨਹੀਂ ਚੜਦੇ ਉਹ ਚੰਡੋਲ ਜੀ ਤੇ, ਐ ਹੋਣਾ ਹੈ ਵੀ ਤੁਹਾਡੀ ਬਾਂਹ ਆ ਗਿਆ ਥੱਲੇ ਚੜ ਗਿਆ ਤਾਂ।
ਡੋਲ ਤੇ ਆਇਆ ਹੁੰਦਾ ਬਸ।
ਹਾਂ,
ਥੱਲੇ ਨਹੀਂ ਆਉਂਦਾ, ਉੱਥੇ ਹੀ ਰਹਿ ਜਾਂਦਾ ਤਾਂ।
ਅੱਛਾ ਜੀ,
ਥੱਲੇ ਤਾਂ ਜਦੋਂ ਲੈਂਡਿੰਗ ਹੁੰਦੀ ਹੈ ਉਦੋਂ ਹੀ ਆਉਂਦਾ ਹੈ।
ਘੁੱਗੀਆਂ ਕਟਾਣਾ।
ਚਾਲੀ ਹਜ਼ਾਰ ਫੁੱਟ ਤੇ ਜਾਂਦਾ ਹੈ।
ਹੂੰ।